ਪਾਣੀ ਆਪਣਾ ਕੰਟਰੋਲ ਹੋ ਸਕਦਾ ਜੇ ਸਾਰੇ ਬੰਦੇ ਘਰਾਂ ਚੋਂ ਨਿਕਲ ਆਉਣ ਤੇ, ਕਿਉਂ ਵੀ ਹੁਣ ਲੱਗੇ ਤਾਰ ਲਾਉਣ ਸ਼ੁਰੂ। ਪਾਣੀ ਅਜੇ ਛੋਟਾ ਛੋਟਾ ਹੀ ਆ। ਆ ਸਾਹਮਣੇ ਜਿੱਥੇ ਪਾਣੀ ਹੈ ਸਾਰਾ ਛੋਟਾ ਛੋਟਾ, ਜਿੱਥੇ ਉਹ ਵੀਰ ਆਉਂਦਿਆ ਵਾ। ਤੇ ਮੇਰੇ ਵੀਰ ਲਗਭਗ ਹੀ ਘਰਾਂ ਚੋਂ ਇੱਕ ਇੱਕ ਦੋ ਸਾਰੇ ਅਬਲ ਸਾਰੇ ਨਿਕਲ ਆਉਣ, ਕਿਉਂ ਵੀ ਬੰਨ ਲਈਏ। ਤਾਰ ਲੱਗੇ ਲਾਉਣ, ਰੁੱਖ ਰੱਖ ਸੁੱਟਣ ਲੱਗੇ, ਤੇ ਮੇਰੇ ਵੀਰ ਘਰੋਂ ਘਰੀ ਨਿਕਲ ਆਓ ਸਾਰੇ ਜਣੇ ਤੇ ਆਪਣਾ ਜਿਹੜਾ ਬਚਾਅ ਹੋ ਚੁੱਕੇ। ਮੇਰੇ ਵੀਰ ਆਜੋ ਛੇਤੀ ਤੋਂ ਛੇਤੀ, ਲੱਗੇ ਸਾਰੇ ਜਣੇ ਤਾਰ ਲਾਉਣ।
ਰੁੱਖਾਂ ਵਾਲਾ ਜਿੱਦਾਂ ਦਾ ਡਿੱਗ ਪੈਂਦੇ, ਰੁੱਖ ਪਾਣੀ ਰੱਖ ਦਿੰਦੇ।
ਆਜੋ ਗੁਰੂ ਪਿਆਰਿਓ, ਕੋਈ ਵੱਡਾ ਕੰਮ ਨਹੀਂ ਗਾ, ਬਚ ਜਾਣਾ, ਹਿੰਮਤ ਮਾਰੋ, ਦਿਲ ਨਾ ਛੱਡੋ। ਇਹ ਮੁੰਡੇ ਟੱਕਰੇ ਆ।
ਇਹ ਜਿੰਨਾ ਆਪਾਂ ਨੂੰ ਇੱਥੋਂ ਖੁਰਨੋਂ ਬਚਾ ਲਿਆ ਨਾ, ਉਹਨੇ ਆਪਾਂ ਨੂੰ ਆਹ ਕਰੇਟ ਤੋਂ ਕਰੇਟ ਵੀ ਐ ਦਾ ਲੱਗਣਾ, ਐ ਦਾ ਕਰੇਟ ਨਹੀਂ ਲੱਗਣਾ।